ਇੱਕ ਨੌਜਵਾਨ ਸਰਪੰਚ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਹੀ ਸਰਪੰਚ ਸੀਗਾ, ਜਿਹਨੇ ਕਿ ਪਿਛਲੇ ਦਿਨੀਂ ਇੱਕ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ, ਜਿਹਦੇ ਕਿ ਕਾਰਨਾਂ ਦਾ ਜਿਹੜਾ ਹੌਲੀ ਹੌਲੀ ਜਿਹੜਾ ਉਹ ਖੁਲਾਸਾ ਹੋ ਰਿਹਾ ਔਰ ਉਹਦੇ ਹੀ ਹੱਕ ਦੇ ਵਿੱਚ ਉਤਰੇ। ਅੱਜ ਤੁਸੀਂ ਪਹਿਲੇ ਤਸਵੀਰਾਂ ਰਾਹੀਂ ਦੇਖੋ, ਲੱਖੋਕੇ ਬਹਿਰਾਮ ਥਾਣੇ ਦੇ ਬਾਹਰ ਤੁਸੀਂ ਤਸਵੀਰਾਂ ਰਾਹੀਂ ਦੇਖ ਲਓ ਕਿ ਜਿੰਨੇ ਲੋਕ ਨੇ ਉਹਦੇ ਹੱਕ ਵਿੱਚ ਬੈਠੇ ਨੇ ਤਾਂ ਕਿ ਉਹਨੂੰ ਇਨਸਾਫ ਮਿਲ ਸਕੇ, ਉਹਦੀ ਮੌਤ ਨੂੰ ਇਨਸਾਫ ਮਿਲੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਗਰਮੀ, 44 ਡਿਗਰੀ ਟੈਂਪਰੇਚਰ ਹੈ, ਉਸ ਦੇ ਬਾਵਜੂਦ ਵੀ ਇਹ ਨਾਅਰੇ ਲੱਗਦੇ ਤੁਸੀਂ ਦੇਖ ਸਕਦੇ ਹੋ। ਇਹ ਸਭ ਜਸ਼ਨ ਦੇ ਹੱਕ ਵਿੱਚ ਲੱਗ ਰਹੇ ਨੇ। ਉਸ ਨੌਜਵਾਨ ਜਿਹੜਾ ਕਿ ਆਪਣੇ ਆਪ ਨੂੰ ਗੋਲੀ ਮਾਰ ਗਿਆ, ਖੁਦਕੁਸ਼ੀ ਕਰ ਗਿਆ, ਆਖਰ ਉਹ ਕਿੰਨਾ ਦੁੱਖ ਹੋਏਗਾ। ਔਰ ਫੌਜਾ ਸਿੰਘ ਸਰਾਰੀ ਐਮਐਲਏ ਜਿਹੜੇ ਮੌਜੂਦਾ ਗੁਰੂ ਸਾਹਿਬ ਦੇ, ਤੇ ਨਾਲ ਉਹਨਾਂ ਦੇ ਪੀਏ ਲਾਡੀ ਦੇ ਉੱਪਰ ਜਿਹੜੇ ਕੀ ਹੈ ਪਰਚੇ ਦੀ ਮੰਗ ਕੀਤੀ ਜਾ ਰਹੀ ਹੈ। ਔਰ ਇਸ ਮੰਗ ਨੂੰ ਲੈ ਕੇ ਅੱਜ ਇੱਥੇ ਧਰਨਾ ਲਗਾਇਆ ਜਾ ਰਿਹਾ ਲੱਖੋਕੇ ਬਹਿਰਾਮ ਥਾਣੇ ਦੇ ਸਾਹਮਣੇ। ਤੁਸੀਂ ਇਕੱਠ ਦੇਖ ਸਕਦੇ ਹੋ, ਕਿੰਨੇ ਲੋਕ ਇੱਥੇ ਜੁੜੇ ਹੋਏ ਨੇ ਸਿਰਫ ਉਸ ਨੌਜਵਾਨ ਨੂੰ ਇਨਸਾਫ ਦਿਵਾਉਣ ਵਾਸਤੇ। ਤੁਸੀਂ ਇਹ ਦੇਖੋ ਵੀ ਉਹਦੀ ਮੌਤ ਦੇ ਹਾਲੇ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ, ਕੋਈ ਕਾਰਵਾਈ ਨਹੀਂ ਹੋਈ। ਅੱਜ ਕਾਰਵਾਈ ਦੀ ਮੰਗ ਨੂੰ ਲੈ ਕੇ ਹੀ ਇੱਥੇ ਜਿਹੜਾ ਉਹ ਧਰਨਾ ਜਿਹੜਾ ਲਗਾਇਆ ਜਾ ਰਿਹਾ। ਕਿੰਨੀਆਂ ਵੀਡੀਓਜ਼ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਉਹਦੇ ਨਾਲ ਧੱਕਾ ਹੋ ਰਿਹਾ ਸੀਗਾ। ਲਗਾਤਾਰ ਜਦੋਂ ਦੀ ਉਹਦੀ ਡੈਥ ਹੋਈ ਹੈ, ਮ੍ਰਿਤੂ ਹੋਈ ਹੈ, ਉਸ ਤੋਂ ਬਾਅਦ ਲਗਾਤਾਰ ਇਹ ਧਰਨਿਆਂ ਦਾ ਜਿਹੜਾ ਜ਼ੋਰ ਹੈ ਉਹ ਚੱਲ ਰਿਹਾ। ਲੋਕ ਇਕੱਠ ਹੋ ਕੇ ਉਹਦੇ ਨਾਲ ਖੜੇ ਨੇ, ਉਹਦੇ ਪਰਿਵਾਰ ਦੇ ਨਾਲ ਖੜੇ ਨੇ। ਕਈ ਸਿਆਸੀ ਆਗੂ ਜਿਹੜੇ ਨੇ ਉਹ ਵੀ ਇੱਥੇ ਆਏ ਨੇ, ਉਹਨਾਂ ਨੇ ਵੀ ਮੰਚ ਜਿਹੜਾ ਉਹ ਸਾਂਝਾ ਕੀਤਾ ਹੈ ਔਰ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਹੈ। ਹੁਣ ਜਿਹੜੀ ਪੁਲਿਸ ਦੇ ਵੱਡੇ ਅਧਿਕਾਰੀ ਹੈ ਉਹ ਇੱਥੇ ਮੌਜੂਦ ਹੋਏ ਨੇ। ਉਹਨਾਂ ਨੂੰ ਦੇਖਣਾ ਇਹ ਹੋਏਗਾ ਵੀ ਉਹਦੇ ਪਰਿਵਾਰ ਨੂੰ ਜਾਂ ਉਸ ਮੁੰਡੇ ਨੂੰ ਆਖਰ ਇਨਸਾਫ ਜਿਹੜਾ ਉਹ ਕਦੋਂ ਮਿਲਦਾ ਹੈ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ। ਆਖਰ ਕੋਈ ਨਾ ਕੋਈ ਤਾਂ ਕਾਰਨ ਰਿਹਾ ਹੋਏਗਾ ਕਿ ਜਿਹੜੀ ਸਰਕਾਰ ਹੈ ਉਹ ਹਲੇ ਤੱਕ ਇਹਦੇ ਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕਰ ਰਹੀ ਹੈ। ਅਸੀਂ ਗੱਲਬਾਤ ਕਰ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਵੀ ਆਖਰ ਜਿਹੜੇ ਲੋਕ ਇੱਥੇ ਇਕੱਠੇ ਹੋਏ ਆ ਉਹਨਾਂ ਇਨਸਾਫ ਵਾਸਤੇ, ਉਹ ਉਹਨਾਂ ਦਾ ਕੀ ਕਹਿਣਾ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਮੁਖਤਿਆਰ ਸਿੰਘ ਬੇਦੀ, ਜ਼ਿਲ੍ਹਾ ਪ੍ਰਧਾਨ, ਪੰਜਾਬ ਖੱਤਰੀ ਸਭਾ ਮੁਕਤਸਰ।
ਤੇ ਅੱਜ ਤੁਸੀਂ ਇੱਥੇ ਆਏ ਹੋ ਜਸ਼ਨ ਨੂੰ ਇਨਸਾਫ ਦਿਵਾਉਣ ਵਾਸਤੇ, ਕਿਉਂ ਨਹੀਂ ਆਖਰ ਇਨਸਾਫ ਜਿਹੜਾ ਮੈਂ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੋ ਰਹੀ?
ਉਹਨਾਂ ਜੋ ਦੋਸ਼ੀ ਬੰਦੇ ਆ, ਉਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਸ਼ਨ ਨੇ ਜੋ ਇਹ ਕਦਮ ਚੱਕਿਆ ਹੈ, ਇਸ ਨੂੰ ਮਜਬੂਰ ਕੀਤਾ ਗਿਆ, ਜਿਸ ਵਾਸਤੇ ਇਸ ਨੇ ਆਪਣੀ ਜ਼ਿੰਦਗੀ ਨੂੰ ਖਤਮ ਕਰਕੇ ਇਸ ਤੇ ਇੰਨਾ ਪ੍ਰੈਸ਼ਰ ਪਾਇਆ ਗਿਆ ਕਿ ਇਹ ਆਪਣੇ ਮਾਂ-ਬਾਪ ਨੂੰ ਵੀ ਕਲੀਅਰ ਨਹੀਂ ਕਰ ਸਕਿਆ। ਇਸ ਵਾਸਤੇ ਜੋ ਦੋਸ਼ੀ ਨੇ, ਉਹਨਾਂ ਦੋਸ਼ੀਆਂ ਦਾ ਜੋ ਮੋਬਾਈਲ ਦਾ ਡਾਟਾ ਲੈ ਕੇ ਜੋ ਉਹਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ, ਇਸ ਨੂੰ ਟਾਰਚਰ ਕਰਦੇ ਰਹੇ ਗੱਲਾਂ ਬਾਤਾਂ ਰਾਹੀਂ, ਇਸ ਨੂੰ ਪਰੇਸ਼ਾਨ ਕਰਦੇ ਰਹੇ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਜਲਦੀ ਉਹਨਾਂ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਵੇ, FIR ਦਰਜ ਕੀਤੀ ਜਾਵੇ ਤੇ ਘੱਟੋ ਘੱਟ CBI ਤੋਂ ਇਸ ਦੀ ਜਾਂਚ ਕਰਵਾਈ ਜਾਵੇ।
ਭਾਜੀ, ਆਖਰ ਕਾਰਨ ਕੀ ਰਿਹਾ ਹੈ ਕਿ ਜਿਹੜਾ ਇੰਨੀ ਦੇਰ ਦਿਨ ਬੀਤਣ ਤੋਂ ਬਾਅਦ ਵੀ ਜਿਹੜੀ ਹੈ ਉਹ ਕਾਰਵਾਈ ਨਹੀਂ ਹੋਈ ਹੈ?
ਕਾਰਵਾਈ ਉਸ ਦੀ ਹੋਣ ਨਹੀਂ ਦਿੱਤੀ। ਉਸ ਦਾ ਮੌਕੇ ਤੇ ਆ ਕੇ SSP ਸਾਹਿਬ ਨੇ ਜੋ ਸੰਸਕਾਰ ਕਰਵਾ ਦਿੱਤਾ, ਪਰ ਪਰਿਵਾਰ ਨੂੰ ਇਸ ਗੱਲ ਵੱਲ ਸੋਚਣ ਹੀ ਨਹੀਂ ਦਿੱਤਾ ਵੀ ਸਾਡੇ ਬੱਚੇ ਨੇ ਜਿਹੜਾ ਇਹ ਕਦਮ ਚੱਕਿਆ, ਕਿਉਂ ਚੱਕਿਆ। ਹੁਣ ਪਤਾ ਲੱਗਦਾ ਹੈ ਕਿ ਉਸ ਨੇ ਜੋ ਪਰੇਸ਼ਾਨੀ ਸੀ, ਉਸ ਦੀ ਜਿਹੜੇ ਦੋਸ਼ੀ ਹੈ, ਉਹਨਾਂ ਦੇ ਨਾਲ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਸੀ, ਉਹ ਜ਼ਰੂਰ ਉਹਦਾ ਡਾਟਾ ਕਢਾ ਕੇ ਇਹ ਗੱਲਾਂ ਬਾਤਾਂ ਸਾਰੀਆਂ ਪਤਾ ਕਰਕੇ ਤੇ ਦੋਸ਼ੀਆਂ ਵਿਰੁੱਧ ਕਾਰਵਾਈ ਕੀਤੀ ਜਾਵੇ ਤੇ ਇਸ ਘਟਨਾ ਦੀ ਘੱਟੋ ਘੱਟ ਸੀਬੀਆਈ ਜਾਂਚ ਕਰਵਾਈ ਜਾਵੇ।
ਜਿਵੇਂ ਕਿ ਮੰਗ ਰੱਖੀ ਗਈ ਹੈ ਕਿ ਇੱਕ ਪਰਚਾ ਕਰਾਉਣਾ, ਜੇ ਨਹੀਂ ਕਾਰਵਾਈ ਕਰਦੇ ਫੇਰ ਕੀ ਕਰੋਗੇ?
ਜੇ ਨਹੀਂ ਕਾਰਵਾਈ ਕਰਦੇ ਤਾਂ ਅਸੀਂ ਸੰਘਰਸ਼ ਕਰਦੇ ਰਹਾਂਗੇ।
ਇਸ ਤਰ੍ਹਾਂ ਹੀ ਚੱਲੂਗਾ?
ਚੱਲੀ ਜਾਊਗਾ।
ਹਾਂ ਜੀ, ਬਿਲਕੁਲ, ਜਿਸ ਤਰ੍ਹਾਂ ਕਿ ਇਹਨਾਂ ਨੇ ਕਿਹਾ, ਸੰਘਰਸ਼ ਜਿਹੜਾ ਉਹ ਚੱਲਦਾ ਰਹੇਗਾ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹੋਰ ਲੋਕਾਂ ਨਾਲ ਵੀ, ਅਗਰ ਗੱਲਬਾਤ ਕਰਦਾ ਤਾਂ। ਪਰ ਫਿਲਹਾਲ ਤੁਸੀਂ ਤਸਵੀਰਾਂ ਰਾਹੀਂ ਦੇਖ ਲਿਆ ਕਿ ਇੱਥੇ ਲੋਕ ਜਿਹੜੇ ਨੇ ਉਹ ਇਕੱਠੇ ਹੋਏ ਨੇ ਜਸ਼ਨ ਨੂੰ ਇਨਸਾਫ ਦਿਵਾਉਣ ਵਾਸਤੇ।
ਨੌਜਵਾਨ 23 ਸਾਲਾਂ ਦਾ ਮੁੰਡਾ, ਰੈਸਲਿੰਗ ਦਾ ਬਹੁਤ ਵਧੀਆ ਪਲੇਅਰ, ਕਬੱਡੀ ਜਿਹਦਾ ਸ਼ੌਂਕ ਸੀਗਾ, ਉਹਦਾ ਕਤਲ ਕੀਤਾ ਗਿਆ। ਅਸੀਂ ਸਾਰੇ ਅੱਜ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ, ਸਾਰੀਆਂ ਜਥੇਬੰਦੀਆਂ ਅੱਜ ਉਹਦੇ ਕਾਤਲਾਂ ਨੂੰ ਫੜਨ ਲਈ ਇਕੱਠੇ ਹੋਏ ਆ, ਉਹਨੂੰ ਇਨਸਾਫ ਦਿਵਾਉਣ ਲਈ, ਬਾਬਾ ਜੀ ਨੂੰ ਇਨਸਾਫ ਦਿਵਾਉਣ ਲਈ ਇਕੱਠੇ ਹੋਏ ਆ। ਔਰ ਮੈਂ ਸਮਝਦਾ ਕਿ ਜੋ ਲੁੱਟ ਔਰ ਜੋ ਇੱਥੇ ਡਾਕੂਪੁਣਾ ਚੱਲਦਾ ਪਿਆ ਸਾਰੇ ਕਿਤੇ, ਇਹ ਬਹੁਤ ਗਲਤ ਹੈ। ਪਰ ਜੋ ਅਸੀਂ ਬੀਜਿਆ, ਅਸੀਂ ਵੱਢਦੇ ਪਏ ਹਾਂ। ਜੇ ਕੰਡੇ ਬੀਜਾਂਗੇ ਤਾਂ ਕੰਡੇ ਵੱਢਾਂਗੇ। ਮੈਂ ਅੱਗੇ ਵੀ ਕਹਿ ਕੇ ਹਟਿਆ।
ਆਵਲਾ ਸਾਹਿਬ, ਜਸ਼ਨ ਕਿੱਡਾ ਵਧੀਆ ਮੁੰਡਾ ਹੈਗਾ ਸੀ, ਸਰਪੰਚ ਸੀਗਾ, ਨੌਜਵਾਨ ਸੀਗਾ।
ਸਰਪੰਚ ਸੀ ਪਿੰਡ ਦਾ, ਉਹਨੂੰ ਕੰਮ ਕਰਨ ਦਾ ਸ਼ੌਂਕ ਸੀ ਔਰ ਸਾਡੀ ਆਪਦੀ ਅਕੈਡਮੀ ਦੇ ਵਿੱਚ ਉਹ ਰੈਸਲਿੰਗ ਵੀ ਕਰਦਾ ਸੀ ਤੇ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ, ਸਟੇਟ ਵੀ ਖੇਡ ਕੇ ਆਇਆ ਸੀਗਾ। ਔਰ ਜਦੋਂ ਮੈਂ ਜਾਣਾ, ਉਹਨੇ ਬੜੇ ਹੱਸ ਕੇ ਮੈਨੂੰ ਮਿਲਣਾ ਤੇ ਕਹਿਣਾ ਕਿ ਮੇਰਾ ਮਨ ਹੈ ਕਿ ਮੈਂ ਪੰਜਾਬ ਲਈ ਤੇ ਇੰਡੀਆ ਲਈ ਕਬੱਡੀ ਖੇਡਾਂ।
ਹੁਣ ਫੌਜਾ ਸਿੰਘ ਸਰਾਰੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਦੀ ਮੌਤ ਨੂੰ ਰਾਜਨੀਤਿਕ
ਦੇਖੋ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਜਿਹਨੇ ਪੈਸੇ ਲਏ ਹੈ, ਜਿਹਨੇ ਉਹਨੂੰ ਹਰਾਸ ਕੀਤਾ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹਨੇ ਉਹਦੇ ਪਿੰਡ ਦੇ ਵਿੱਚ ਡਿਵੈਲਪਮੈਂਟ ਦੇ ਲਈ, ਬੋਲੀਆਂ ਦੇ ਲਈ ਉਹਨੂੰ ਹਰਾਸ ਕਰ ਕਰਕੇ ਪੈਸੇ ਲਏ ਆ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਰਾਜਨੀਤੀ ਪਾਰਟੀ ਨਾਲ ਸੰਬੰਧ ਰੱਖਦਾ, ਚਾਹੇ ਆ ਮੈਂ ਹੈ, ਚਾਹੇ ਕੋਈ ਹੋਰ ਹੈ, ਚਾਹੇ ਸਾਡੀ ਪਾਰਟੀ ਦਾ, ਚਾਹੇ ਕੋਈ ਹੋਰ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਚਾਹੁੰਦੇ ਹਾਂ।
ਰਾਜਨੀਤਿਕ ਭੇਟ ਚੜ੍ਹਿਆ ਜੀ ਜਸ਼ਨ ਬਾਵਾ ਰਾਜ?
ਉਹ ਲਾਲਚ ਦੇ ਭੇਂਟ ਚੜ੍ਹਿਆ। ਰਾਜਨੀਤੀ ਤਾਂ ਉਹਨਾਂ ਨੂੰ ਆਂਦੀ ਨਹੀਂ, ਜਿਹੜੇ ਅੱਜ ਕੱਲ੍ਹ ਰਾਜਨੀਤਿਕ ਬਣੇ ਹੋਏ ਆ, ਉਹਨਾਂ ਨੂੰ ਰਾਜਨੀਤੀ ਦਾ ਪਤਾ ਹੀ ਨਹੀਂ। ਉਹ ਬਾਹਰੋਂ ਆਏ, ਲੋਕਾਂ ਨੇ ਇੱਕ ਬਦਲਾਅ ਦੇ ਲਈ ਉਹਨਾਂ ਨੂੰ ਜਿਤਾਇਆ ਤੇ ਮੈਂ ਸਮਝਦਾ ਕਿ ਰਾਜਨੀਤਿਕ ਹੈ ਹੀ ਨਹੀਂ ਗੇ, ਉਹ ਸਿਰਫ ਲੁਟੇਰੇ ਆ ਜਿਹੜੇ ਲੁੱਟਣ ਆਏ ਸੀ। ਪਰ ਸਾਨੂੰ ਇਹ ਨਹੀਂ ਪਤਾ ਸੀ, ਨਾ ਜਨਤਾ ਨੂੰ ਪਤਾ ਸੀ ਕਿ ਸਾਡੇ ਮਾਲ ਦੇ ਪੈਸਾ ਲੁੱਟਣ ਦੇ ਨਾਲ ਨਾਲ, ਜ਼ਮੀਨਾਂ ਲੁੱਟਣ ਦੇ ਨਾਲ ਨਾਲ ਸਾਡੇ ਨੌਜਵਾਨਾਂ ਦੀਆਂ ਜਾਨਾਂ ਵੀ ਲੁੱਟ ਕੇ ਲੈ ਜਾਣਗੇ। ਇਹ ਕੰਮ ਗਲਤ ਹੋਇਆ। ਅਸੀਂ ਉਦੋਂ ਤੱਕ ਚੁੱਪ ਸੀ ਜਦੋਂ ਤੱਕ ਉਹ ਲੁੱਟਦੇ ਸੀ, ਪਰ ਜੇ ਇਹੋ ਜਿਹਾ ਕੰਮ ਕਰਨਗੇ ਤਾਂ ਅਸੀਂ ਇੱਥੇ ਨਹੀਂ ਵੜਨ ਦੇਵਾਂਗੇ।
ਜੇਕਰ ਇਨਸਾਫ ਨਾ ਮਿਲਿਆ ਤਾਂ ਕੀ ਅਗਲੀ ਕਾਰਵਾਈ ਕੀ ਹੋਏਗੀ?
ਅਸੀਂ ਪਰਿਵਾਰ ਦੇ ਨਾਲ ਆ, ਅਸੀਂ ਪੂਰੀ ਕਾਰਵਾਈ ਆਖਰ ਤੱਕ ਹਮੇਸ਼ਾ ਨਾਲ ਖੜੇ ਰਵਾਂਗੇ, ਜੋ ਵੀ ਕਰਨਾ ਪਿਆ ਕਰਾਂਗੇ। ਧੰਨਵਾਦ।
ਸਰ,
ਮੈਂ ਫੌਜਾ ਸਿੰਘ ਸਰਾਰੀ, ਐਮਐਲਏ ਹਲਕਾ ਗੁਰੂ ਸਾਹਿਬ। ਮੇਰੇ ਪੰਜਾਬ ਵਾਸੀਓ ਤੇ ਹਲਕਾ ਗੁਰੂ ਸਾਹਿਬ ਦੇ ਨਿਵਾਸੀਓ, ਮੇਰੀ ਤੁਹਾਨੂੰ ਸਾਰਿਆਂ ਨੂੰ ਨਮਸਕਾਰ। ਜਸ਼ਨ ਬਾਵਾ ਦੀ ਮੌਤ ਤੇ ਕੁਝ ਸ਼ਰਾਰਤੀ ਅਨਸਰ ਰਾਜਨੀਤੀ ਕਰ ਰਹੇ ਨੇ। ਨਿੰਦਣਯੋਗ ਹੈ ਕਿ ਜਦੋਂ ਪੰਜਾਬ ਪੁਲਿਸ ਸਿੱਟ ਬਣਾ ਕੇ ਇਨਕੁਆਇਰੀ ਕਰ ਰਹੀ ਹੈ, ਜਿਹੜੇ ਬੰਦੇ ਗੁਨਾਹਗਾਰ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਣੀ ਹੈ। ਪਰ ਜਿਹੜੇ ਕੁਝ ਅਜਿਹੇ ਲੋਕ ਨੇ ਕ੍ਰਿਮੀਨਲ, ਜਿਨ੍ਹਾਂ ਦਾ ਆਪਣਾ ਪਿਛੋਕੜ ਐਡਾ ਵਧੀਆ ਨਹੀਂ ਹੈ, ਤੇ ਉਹ ਅੱਜ ਹਲਕਾ ਇੰਚਾਰਜ ਲੱਗਣ ਦੀ ਤਾਕ ਵਿੱਚ ਨੇ, ਉਹ ਇਹ ਸੁਪਨੇ ਨੂੰ ਭੁੱਲ ਜਾਣ। ਜਦੋਂ ਤੱਕ ਵਿਧਾਇਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਤੇ ਉਹ ਇਹ ਸੁਪਨਾ ਇਹਨਾਂ ਦਾ ਗਲਤ ਹੈ, ਇਹ ਫੇਲ ਹੋਣਗੇ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਕੂੜ ਨਕੁੱਟੇ ਨਾਨਕਾ ਓੜਕ ਸੱਚ ਰਹੇ, ਸੱਚ ਨੇ ਜਿੱਤਣਾ ਹੈ। ਇਹ ਜਿਹੜੀ ਬਕਵਾਸਬਾਜ਼ੀਆਂ ਪਰਿਵਾਰ ਨੂੰ, ਸ਼ਰੀਫ ਪਰਿਵਾਰ ਨੂੰ ਭੜਕਾ ਕੇ ਧਰਨੇ ਮੁਜ਼ਾਹਰੇ ਕਰਾਉਣ ਲੱਗੇ ਹੋਏ ਨੇ, ਇਹ ਸਾਰਾ ਕੁਝ ਦੋ ਚਾਰ ਬੰਦੇ ਨੇ। ਜਲਦੀ ਹੀ ਉਹਨਾਂ ਦਾ, ਕਿਉਂਕਿ ਮੈਂ ਜ਼ਿਆਦਾ ਇਸ ਕਰਕੇ ਨਹੀਂ ਬੋਲਦਾ ਕਿ ਮਰਿਆ ਤੇ ਰਾਜਨੀਤੀ ਕਰਨੀ ਠੀਕ ਨਹੀਂ, ਜਿਹੜਾ ਸੱਚ ਹੈ ਉਹ ਸਾਰਾ ਸਾਹਮਣੇ ਆ ਜਾਏਗਾ। ਔਰ ਲੁਧਿਆਣੇ ਡਿਊਟੀ ਲੱਗੀ ਹੋਣ ਕਰਕੇ ਜ਼ਿਆਦਾ ਸਮੇਂ ਦੀ ਵੀ ਘਾਟ ਰਹਿੰਦੀ ਹੈ। ਮੈਂ ਤੁਹਾਨੂੰ ਜਲਦੀ ਹੀ ਸਾਰਾ ਕੁਝ ਦੱਸਾਂਗਾ ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਜਾ ਕੇ ਬਕਵਾਸਬਾਜ਼ੀ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੀ, ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਕਹਾਉਂਦੇ, ਜਿਨ੍ਹਾਂ ਦੇ ਵਿੱਚ ਸਮਾਜ ਦੇ ਵਿੱਚ ਉਹਨਾਂ ਦੀ ਕੋਈ ਔਕਾਤ ਹੀ ਨਹੀਂ, ਨਾ ਉਹਨਾਂ ਦਾ ਕੋਈ ਸਮਾਜ ਦੇ ਵਿੱਚ ਅਕਸ ਹੈ, ਉਹ ਸੁਪਨੇ ਲੈਣ ਲੱਗ ਗਏ ਕਿ ਅਸੀਂ ਫੌਜਾ ਸਿੰਘ ਸਰਾਰੀ ਨੂੰ ਹਟਾ ਕੇ ਤੇ ਅਸੀਂ ਹਲਕਾ ਇੰਚਾਰਜ ਲੱਗ ਜਾਂਗੇ। ਇਹ ਸੁਪਨਾ ਉਹਨਾਂ ਦਾ ਗਲਤ ਹੈ, ਇਹ ਕਦੇ ਕਾਮਯਾਬ ਨਹੀਂ ਹੋਣਾ। ਜਦੋਂ ਤੱਕ ਲੋਕ ਮੈਨੂੰ ਪਿਆਰ ਕਰਦੇ ਨੇ, ਮੇਰੇ ਨਾਲ ਨੇ। ਕਾਫੀ ਲੋਕ ਜਿਹੜੇ ਨੇ, ਦੱਸੋ ਜੀ ਅਸੀਂ ਕੀ ਕਰੀਏ। ਮੈਂ ਸਾਰਿਆਂ ਨੂੰ ਕਹਿ ਰਿਹਾ, ਬੇਨਤੀ ਕਰਦਾ ਕਿ ਕਿਸੇ ਨੇ ਵੀ ਕਾਨੂੰਨ ਨੂੰ ਹੱਥ ਵਿੱਚ ਨਹੀਂ ਲੈਣਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਪੁਲਿਸ ਵਿਭਾਗ ਆਪਣਾ ਕੰਮ ਕਰ ਰਿਹਾ ਹੈ, ਜਿਹੜੇ ਜਿਹੜੇ ਦੋਸ਼ੀ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਕਿਸੇ ਨੇ ਵੀ ਕੋਈ ਅਜਿਹਾ ਕਦਮ ਨਹੀਂ ਚੁੱਕਣਾ ਜਿਹਦੇ ਨਾਲ ਕੋਈ ਕਾਨੂੰਨ ਦੀ ਉਲੰਘਣਾ ਹੋਵੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਧਰਨਾ ਲਗਾ ਕੇ ਬੈਠੇ ਆ, ਕੀ ਕਹਿਣਾ ਜੀ ਤੁਹਾਡਾ?
ਅਸੀਂ ਤੇ ਇਹਨਾਂ ਨੂੰ ਪਰਿਵਾਰ ਨੂੰ ਕਿਹਾ ਵੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਇਹਨਾਂ ਨੇ ਕੰਪਲੇਂਟਸ ਕੀਤੀ ਬਾਅਦ ਦੇ ਵਿੱਚ, ਉਸ ਦੇ ਵਿੱਚ ਸਿੱਟ ਬਣਾਈ ਹੋਈ ਹੈ। ਮੇਰੇ ਨਾਲ ਐਸਪੀ ਹੈੱਡਕੁਆਟਰ ਸਾਹਿਬ ਨੇ ਤੇ ਡੀਐਸਪੀ ਡੀ ਸਾਹਿਬ ਨੇ। ਅਸੀਂ ਤੇ ਇਹਨਾਂ ਨੂੰ ਕਹਿ ਰਹੇ ਹਾਂ, ਆਓ ਸਾਡੇ ਕੋਲ, ਜੋ ਵੀ ਤੁਹਾਡੇ ਕੋਲ ਸਬੂਤ ਨੇ, ਜੋ ਵੀ ਤੁਸੀਂ ਬਿਆਨ ਲਿਖਾਉਣਾ ਚਾਹੁੰਦੇ ਹੋ, ਸਾਡੇ ਕੋਲ ਦਫ਼ਤਰ ਆ ਕੇ ਬਿਆਨ ਲਿਖਾਓ। ਅਸੀਂ ਜਿਹੜੀ ਸਾਡੀ ਕੰਪਲੇਂਟ 14 ਦਿਨ ਦੇ ਵਿੱਚ ਜਿਹੜਾ ਹੈਗਾ ਬੀਐਨਐਸਐਸ ਦੇ ਵਿੱਚ ਜਿਹੜੀ ਮਿਲੀ ਹੋਈ ਹੈ 14 ਦਿਨ ਦਾ ਸਮਾਂ, ਅਸੀਂ ਉਸ ਮੁਤਾਬਕ ਕਾਰਵਾਈ ਕਰਾਂਗੇ।
ਸਰ, ਇਸ ਤੋਂ ਪਹਿਲੇ ਕੀ ਕਾਰਵਾਈ ਕੀਤੀ?
ਪਹਿਲੇ 174 ਦੀ ਕਾਰਵਾਈ, ਪਹਿਲੇ ਇਹਨਾਂ ਨੇ ਬਿਆਨ ਦੇਖਿਆ, ਅਸੀਂ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਉਹ 174 ਦੀ ਕਾਰਵਾਈ ਹੋਈ ਹੈ।
ਸਰ, ਜਿਹੜੇ ਇਹ ਤੁਸੀਂ 14 ਦਿਨ ਦਾ ਕਹਿ ਰਹੇ ਹੋ ਬੀਐਨਐਸ, ਇਹਦੇ ਚ ਕੀ ਕੀ ਪ੍ਰੋਵੀਜ਼ਨ ਹੈ?
ਪ੍ਰੋਵੀਜ਼ਨ ਇਹ ਹੈਗਾ ਵੀ ਕੋਈ ਵੀ ਕੰਪਲੇਂਟ ਜਿਹੜੀ ਹੈਗੀ ਕੰਟਰੋਵਰਸ਼ੀਅਲ ਹੈਗੀ ਹੈ ਜਾਂ ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਡਾਊਟ ਹੈ, ਉਹਦੀ ਇਨਕੁਆਇਰੀ ਕਰਕੇ 14 ਦਿਨ ਦੇ ਵਿੱਚ ਨਿਪਟਾਰਾ ਕੀਤਾ ਜਾਵੇ। ਅਸੀਂ ਉਹ 14 ਦਿਨ ਦੇ ਵਿੱਚ ਵਿੱਚ ਹੀ ਨਿਪਟਾਰਾ ਕਰਾਂਗੇ।
ਹੁਣ ਤੁਹਾਡੀ ਪਰਿਵਾਰ ਨਾਲ ਬੜੀ ਲੰਮੀ ਚੌੜੀ ਕਾਫੀ ਦੇਰ ਮੀਟਿੰਗ ਹੋਈ ਹੈ।
ਉਹ ਦੇਖੋ, ਪਰਿਵਾਰ ਜਿਹੜਾ ਹੈਗਾ ਹੈ, ਪਰਿਵਾਰ ਨੂੰ ਤੇ ਕਿਹਾ ਅਸੀਂ ਬਿਆਨ ਲਿਖਾਓ, ਬਟ ਉਹ ਜਿਹੜੇ ਹੁਣ ਕਮੇਟੀ ਮੈਂਬਰ ਸਾਰੇ ਹੈਗੇ ਨੇ, ਉਹ ਤੁਹਾਨੂੰ ਪਤਾ ਹੈ, ਵੀ ਹਰ ਬੰਦਾ ਰਾਜਨੀਤੀ ਆਪਣੀ ਜਿਹੜੀ ਹੈਗੀ ਹੈ, ਬਾਕੀ ਸਾਡੇ ਵੱਲੋਂ ਕੋਈ ਨਾ ਨਹੀਂ ਹੈ। ਅਸੀਂ ਤਾਂ ਕਿਹਾ ਵੀ ਜਿਹੜਾ ਵੀ ਵਿਅਕਤੀ ਸਾਨੂੰ ਬਿਆਨ ਲਿਖਾਉਣਾ ਚਾਹੁੰਦਾ ਹੈ, ਸਿੱਟ ਦੇ ਕੋਲ ਆ ਕੇ ਬਿਆਨ ਲਿਖਾਵੇ, ਜੋ ਉਹਦੇ ਕੋਲ ਸਬੂਤ ਹੈ ਸਾਨੂੰ ਦੇਣ, ਅਸੀਂ ਤਿਆਰ ਬੈਠੇ ਹਾਂ। ਜੋ ਵੀ ਕਾਨੂੰਨ ਮੁਤਾਬਕ ਲੀਗਲ ਐਕਸ਼ਨ ਹੋਏਗਾ, ਅਸੀਂ ਜ਼ਰੂਰ ਕਰਾਂਗੇ।